ਮੋਦੀ ਵਾਲੀ ਪਾਰਟੀ ਆਈ ਹੈ ਤੁਹਾਡੇ ਤਾਈਂ?
ਅਸੀਂ ਮੋਦੀ ਨੂੰ ਪਾਉਣੀਆਂ ਹੀ ਨਹੀਂ, ਉਹ ਹੈ ਵਾ। ਅਸੀਂ ਉਹ punjabi ਖਿਲਾਰੋ, ਮਰ ਜਾਓ ਜਿਹਨੇ ਸਾਡੀ ਸੁਣਿਆ, ਕੰਜਰਾਂ ਨੇ ਕੀ ਸੁਣਿਆ। ਸਾਡੇ ਸ਼ਹਿਰ ਚ ਆਣ ਕੇ ਸਾਡੇ ਰਾਜਧਾਨੀ ਦੇ ਉੱਤੇ ਰੋਟੀ ਕਮਾ ਕੇ ਖਾਣ ਡਏ ਨੇ।
ਮਾਤਾ, ਕਿਹੋ ਜਿਹੀ ਸਹੂਲਤ ਚਾਹੀਦੀ ਤੁਹਾਨੂੰ, ਦੱਸੋ ਥੋੜਾ ਜਿਹਾ ਸਾਨੂੰ।
ਦੇ ਹਾਂ ਦੋ ਦੋ ਚਾਰ ਚਾਰ ਮਰਲੇ ਥਾਂ ਬਣਾ ਕੇ ਤੇ ਅਸੀਂ ਵੀ ਕਿਤੇ ਟਿਕਾਣੇ ਤੇ ਬਈਏ। ਅਸੀਂ ਆਖੇ ਵੀ ਵੋਟਾਂ ਪਾਉਣੀਆਂ ਨੇ ਯਾਰ, ਹਰ ਵੋਟਾਂ ਨਾ ਕੋਈ ਪਾਵੇਗਾ ਤਾਂ ਲੱਖ ਲਾਂਤੀ ਇਹਨਾਂ ਦੀ ਜੀਣ ਦਾ।
ਬਾਬਾ ਰਾਮਦਾਸ ਜੀ, ਗੁਰੂ ਰਾਮਦਾਸ ਜੀ ਦੇ ਘਰ ਤੁਸੀਂ ਰੋਜ਼ਾਨਾ ਆਉਂਦੇ ਹੋ, ਉੱਥੇ ਸੁਣਵਾਈ ਹੋ ਜਾਣੀ। ਜੇ ਲੀਡਰ ਨਾ ਵੀ ਸੁਣਨਗੇ, ਉੱਥੇ ਰੋਟੀ ਮਿਲਦੀ ਰਹਿਣੀ।
ਉਹ ਤੇ ਹਰ ਕਿਸੇ ਦੀ ਸੁਣਦਾ ਫਿਰ ਆ, ਲੀਡਰ ਨਹੀਂ ਮਾਮੇ ਸੁਣਦੇ। ਸਾਡੇ ਵਰਗੇ ਗਰੀਬਾਂ ਨੂੰ ਰੈਲੀਆਂ ਕੱਢਦੇ ਨੇ ਤੇ ਝੰਡੇ ਫੜਾ ਦਿੰਦੇ। ਆਪਣੀ ਬੁੱਢੀ ਆਸੀ ਥੱਲੇ ਬੈਠੀ, ਆਪਣੀ ਨੀ ਕੱਢੇ ਧੁੱਪੇ, ਪਤਾ ਤੇ ਲੱਗੇ। ਮਜ਼ਾ ਉਸ ਪਾਰਟੀ ਦਾ ਵਾ ਜਿਹੜੀ ਨਾਲ ਆਪ ਹੋ ਕੇ ਤੁਰੇ।
ਚੋਣਾਂ ਦਾ ਮਾਹੌਲ ਚੱਲ ਰਿਹਾ ਤੇ ਸਾਰੇ ਹੀ ਰਾਜਨੇਤਾ ਜਿਹੜੇ ਨੇ ਪੱਬਾਂ ਭਾਰ ਹੋਏ ਪਏ ਨੇ। ਜਨਤਾ ਦੇ ਦਰਬਾਰ ਜਾਂਦੇ ਨੇ ਤੇ ਹੱਥ ਜੋੜਦੇ ਨੇ ਵੋਟਾਂ ਵਾਸਤੇ, ਪਰ ਆਮ ਜਨਤਾ ਕਿਸ ਤਰ੍ਹਾਂ ਦਾ ਐਮਪੀ ਚਾਹੁੰਦੀ ਹੈ, ਕਿਸ ਤਰ੍ਹਾਂ ਦਾ ਐਮਐਲਏ ਚਾਹੁੰਦੀ ਹੈ, ਮਾਤਾ ਜੀ ਸਾਡੇ ਨਾਲ ਮੌਜੂਦ ਨੇ। ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਸ਼ਦੇਸ਼।
ਤੇ ਮਾਤਾ ਜੀ, ਵੋਟਾਂ ਚੱਲ ਰਹੀਆਂ, ਤੁਹਾਡੇ ਤਾਈਂ ਪਹੁੰਚੇ ਨੇ ਰਾਜਨੇਤਾ ਸਾਰੇ?
ਸਾਡੇ ਤੇ ਕੋਈ ਪਹੁੰਚਦਾ ਨਹੀਂ। ਸਾਡੀ ਜਿਹੜੀ 1000 ਰੁਪਈਆ ਇਹਨਾਂ ਨੇ ਉਹ ਜਿਹੜਾ ਕੇਸਰੀ ਵਾਲੀ ਉਹ ਆਂਦਾ ਸੀ ਪਾਵਾਂਗਾ, ਕਿਸੇ ਨੇ ਪੁੱਛਿਆ ਨਹੀਂਗਾ। ਕੋਈ ਰਾਸ਼ਨ ਕਾਰਡ ਨਹੀਂ ਸਾਡਾ ਬਣਾਇਆ। ਆਟਾ ਜਿਹੜਾ 35-40 ਰੁਪਈਏ ਕਿਲੋ ਕਰਦਾ, ਗਰੀਬ ਕੀ ਕਰੇਗਾ? ਜਿਹਦੇ ਦੋ ਚਾਰ ਜੀ ਨੇ ਤੇ ਉਹ ਕੀ ਕਰੇਗਾ ਕਿਲੋ ਲਿਆ ਕੇ? ਇਹਨਾਂ ਨੂੰ ਇੰਨਾ ਨਹੀਂ ਸ਼ਰਮ ਆਉਂਦੀ, ਵੋਟਾਂ ਨੂੰ ਲੈਣ ਨੂੰ ਭੱਜਦੇ ਨੇ ਤੇ ਬੇਸ਼ਰਮਪੁਣਾ ਦਿਖਾਉਂਦੇ ਨੇ।
ਮਾਤਾ ਜੀ, ਉਮਰ ਕਿੰਨੀ ਹੋਈ ਤੁਹਾਡੀ?
ਉਮਰ ਮੇਰੀ 60 ਸਾਲ।
ਤੇ 60 ਸਾਲ ਦੇ ਵਿੱਚ ਬੜੀ ਵਾਰ ਵੋਟਾਂ ਆਈਆਂ ਨੇ, ਬੜੀ ਵਾਰ ਜਿਹੜੇ ਮੰਤਰੀ ਅੰਤਰੀ
ਕੋਈ ਨੇ ਕਿਸੇ ਨੂੰ ਇੰਦਰਾ ਗਾਂਧੀ ਦੇ ਰਾਜ 'ਚ ਇਹੀ ਪਿੰਡਾਂ ਦੀਆਂ ਸੜਕਾਂ ਬਣਾਤੀਆਂ ਤੇ ਇਹੀ ਪਈ ਸਾਡੀ ਰੋਟੀ ਲਾਈ ਸੀ, ਰੋਟੀ ਸਾਡੀ ਲੱਗਦੀ ਸੀ। ਪਰ ਹੁਣ ਤੇ ਕੋਈ ਪੁੱਛਦਾ ਹੀ ਨਹੀਂਗਾ। ਜਿੰਨੇ ਨੇਤਾ ਆਉਂਦੇ ਨੇ ਉਹਨੇ ਆਪਣਾ ਢਿੱਡ ਭਰਦੇ ਤੇ ਕੁਰਸੀ 'ਚ ਬਹਿ ਜਾਂਦੇ ਨੇ, ਗਰੀਬ ਨੂੰ ਕੋਈ ਨਹੀਂ ਪੁੱਛਦਾ। ਜੇ ਚੱਲ ਜਾ ਉਹਨਾਂ ਦੇ ਘਰ ਤੇ ਨੇਤਾ ਅੰਦਰ ਬੈਠਾ ਹੁੰਦਾ ਤੇ ਬੁੱਢੀਆਂ ਪਹਿਲਾਂ ਹੀ ਕਹਿ ਦਿੰਦੀਆਂ ਉਹ ਘਰ ਹੈ ਨਹੀਂ, ਉਹ ਬੂਹੇ ਪਿੱਛੇ ਲੁਕਿਆ ਹੁੰਦਾ ਤੇ ਬੁੱਢੀਆਂ ਆਸੀ ਥੱਲੇ ਬੈਠੀਆਂ ਹੁੰਦੀਆਂ।
ਪਰ ਆਂਦੇ ਆ।
ਰਾਜ ਤੇ ਉਹ ਭੋਗਦੇ ਨੇ, ਅਸੀਂ ਤੇ ਨਰਕ ਭੋਗਣ ਡਏ ਆ। ਆ ਪੁੱਛਦਾ ਮੇਰਾ ਮੁੰਡਾ
ਤੇ ਮਾਤਾ ਜੀ, ਮੈਨੂੰ ਇਹ ਦੱਸੋ, ਆਟਾ ਦਾਲ ਦੇ ਆਂਦੇ ਫ੍ਰੀ ਮਿਲਦੀ ਆ, ਮੁਫਤ ਮਿਲਦੀ ਆ?
ਕਿਹਨੂੰ ਮਿਲਦੀ ਆ? ਸਾਨੂੰ ਤੇ ਕੋਈ ਮਿਲਦਾ ਨਹੀਂ। ਮੋਦੀ ਨੇ ਸਗੋਂ ਯੂਪੀ ਦੇ ਵਿੱਚ ਆਪਣੇ ਰਾਜ ਦੇ ਵਿੱਚ ਲੋਕਾਂ ਨੂੰ ਜਗ੍ਹਾ ਬਣਾ ਬਣਾ ਦਿੱਤੀ ਆ ਤੇ ਅਸੀਂ ਤਾਂ ਅਜੇ ਵੀ ਝੁੱਗੀਆਂ 'ਚ ਰਹਿੰਦੇ ਆ। ਸਾਨੂੰ ਤੇ ਕੋਈ ਨਹੀਂ ਪੁੱਛਦਾ।
ਤੇ ਪੈਨਸ਼ਨ ਮਿਲਦੀ ਆ ਬੁਢਾਪਾ?
ਨਾ। ਮੇਰੇ ਪਿੰਡ ਦੇ ਬੰਦੇ ਆਂਦੇ ਸੀ ਤੂੰ ਅਜੇ ਜਵਾਨ ਆ। ਮੈਂ ਕਿਹਾ ਚੰਗਾ, ਜਦੋਂ ਤੁਸੀਂ ਕਬਰਾਂ 'ਚ ਜਾਓਗੇ ਤੁਸੀਂ ਵੀ ਪਤਾ ਲੱਗੇਗਾ।
ਨਹੀਂ, ਜਵਾਨ ਆਂਦੇ ਤੁਹਾਨੂੰ ਉਹ ਤਾਂ ਨਹੀਂ ਮਿਲਦੀ ਪੈਨਸ਼ਨ?
ਆਹੋ, ਜਵਾਨ ਆਂਦੇ ਨੇ। ਜੇ ਮੈਂ ਆਹ ਵੇਖ ਲਾ, ਮੇਰੇ ਮੁੰਡੇ ਨੂੰ ਸਾਰੀ ਮੇਰੀ ਹਕੀਕਤ ਪਤਾ, ਪਰ ਮੈਨੂੰ ਮਹਾਰਾਜ ਦੇ ਵੱਲੋਂ ਲੋ ਆ।
ਮੈਨੂੰ ਮਹਾਰਾਜ ਵੱਲੋਂ ਲੋ ਆ, ਪਰ ਮੈਂ ਬਾਜ਼ਾਰ 'ਚ ਗਜਾ ਕਰਕੇ ਮੰਗ ਕੇ ਆਪਣੀ ਰੋਟੀ ਖਾਣਾ ਵਾ।
ਤੇ ਪਰ ਮਾਤਾ ਜੀ, ਮੈਨੂੰ ਇਹ ਦੱਸੋ, ਉਹ ਨੇਤਾ ਜਿਹੜੇ ਨੇ ਵੱਡੇ ਵੱਡੇ, ਉਹ ਆਂਦੇ ਅਸੀਂ ਤੇ ਆਮ ਜਨਤਾ ਦੀ ਜਿਹੜੀ ਹੈ ਸੁਣਦੇ ਆ, ਆਂਦੇ ਹਰ ਚੀਜ਼ ਦੀ ਸਹੂਲਤ ਦਿੱਤੀ ਅਸੀਂ ਤੇ।
ਮੈਨੂੰ ਪਤਾ ਆ, ਬਹੁਤ ਸਹੂਲਤ ਦਿੱਤੀ ਆ। ਭੁੱਖੇ ਮਰਦੀ ਦੁਨੀਆ ਅਜੇ ਤੱਕ ਸਹੂਲਤ ਆ। 35 ਰੁਪਈਏ 40 ਆਟਾ ਦੇਣ ਦੇ ਨੇ, ਸਹੂਲਤ ਆ। ਆਹ ਵਿਚਾਰਾ ਜਿਹੜਾ ਗਰੀਬ ਰੇਹੜੀ ਲਾ ਕੇ ਆ, ਤੁਸੀਂ ਆਂਦੇ ਬੜਾ ਕੰਮ ਵਧੀਆ ਕਰਦਾ, ਹੱਥਾਂ ਦਾ ਸੁੱਚਾ। ਇਹ ਵਿਚਾਰਾ ਕਾਹਦਾ ਸੁੱਚਾ, ਜਿਹਨੇ ਸਵੇਰ ਤੋਂ ਲਾ ਕੇ ਕਿਲੋ ਕਿਲੋ, 2-2 ਕਿਲੋ ਚੌਲ ਬਣਾ ਕੇ ਵੇਚਣੇ? ਇਹਦੀ ਜੀਆ ਜੰਤ ਨਹੀਂ ਖਾਣ ਵਾਲੀ। ਹਾਂ, ਆਮ ਪਾਰਟੀ ਜਿਹੜੀ ਆ, ਆਮ ਪਾਰਟੀ ਵੀ ਹੁਣ ਹੱਥ ਜੋੜਦੇ ਨੇ ਤੇ ਮੁੜ ਕੇ ਪੈਰ ਜੋੜਦੇ ਨੇ ਜਦੋਂ ਵੋਟਾਂ ਲਾਉਂਦੇ।
ਤੇ ਮਾਤਾ ਜੀ, ਬਾਦਲਾਂ ਨੂੰ ਕਿਵੇਂ ਦੇਖਦੇ ਹੋ? ਬਾਦਲਾਂ ਨੇ ਵੀ ਆਂਦੇ ਬੜੇ
ਬਾਦਲ ਨੇ ਕਣਕ ਲਾਈ, ਹਾਂ ਕਣਕ ਲਾਈ। ਇਹਨਾਂ ਨੇ ਤਾਂ ਹਜੇ ਅਸੀਂ ਵੇਖਾਂਗੇ ਤੇ ਪਤਾ ਲੱਗੂਗਾ ਇਹ ਕੀ ਬਣਾਉਂਦਾ ਸਾਡਾ।
ਤੇ ਮੋਦੀ ਵਾਲੀ ਪਾਰਟੀ ਆਈ ਹੈ ਤੁਹਾਡੇ ਨਹੀਂ?
ਇਹਨੇ ਅਸੀਂ ਮੋਦੀ ਨੂੰ ਪਾਉਣੀਆਂ ਹੀ ਨਹੀਂ, ਉਹ ਹੈ ਹੀ ਭਈਆ ਵਾ। ਅਸੀਂ ਉਹ ਭਈਆ ਕੋ punjabi ਖਿਲਾਰੋ, ਮਰ ਜੋ ਜਿਹਨੇ ਸਾਡੀ ਸੁਣਿਆ। ਭਈਆ ਕੰਜਰਾਂ ਨੇ ਕੀ ਸੁਣਿਆ? ਭਈਏ ਸਾਡੇ ਸ਼ਹਿਰ ਚੜ ਕੇ ਸਾਡੇ ਰਾਜਧਾਨੀ ਦੇ ਉੱਤੇ ਰੋਟੀ ਕਮਾ ਕੇ ਖਾਣ ਡਏ ਨੇ। ਹਾਂ,
punjabi ਤੇ ਫਿਰ ਆਂਦੇ ਬਾਦਲਾਂ ਦੀ ਪਾਰਟੀ punjabi ਪਾਰਟੀ ਹੈ, ਉਹਨਾਂ ਨੂੰ ਕਿਵੇਂ ਵੇਖਦੇ ਹੋ ਤੁਸੀਂ?
ਇਹਨਾਂ ਨੂੰ ਦਰਬਾਰ ਸਾਹਿਬ ਕਿੱਡਾ ਸੋਹਣਾ ਬਣਾਇਆ। ਸਾਰਾ ਗਰੀਬ ਜਿਹੜਾ ਮਰਿਆ ਉਹ ਵੀ ਰੋਟੀ ਇੱਥੇ ਖਾਂਦਾ, ਆਣ ਕੇ ਖਾਂਦਾ ਨਾ। ਆਹ ਜਿਹੜੀ ਸੜਕ ਆ, ਆਹ ਬਣੀ ਜਿਹੜੀ ਸੜਕ ਆ, ਇਹ ਕੱਚੀ ਹੁੰਦੀ ਸੀ ਤੇ ਇੰਨਾ ਇੰਨਾ ਗਾਰਾ ਹੁੰਦਾ ਸੀ। ਇਹਨੇ ਬਣਾ ਦਿੱਤੀ ਆ ਨਾ, ਕੋਈ ਤੇ ਸਵਾਰ ਗਿਆ। ਇਹਨਾਂ ਨੇ ਕੀ ਸਵਾਰੀਆਂ? ਪਾਰਟੀਆਂ ਨੇ ਕੱਖ ਨਹੀਂ ਸਵਾਰਿਆ, ਕੱਖ।
ਤੇ ਮਾਤਾ ਜੀ, ਮੈਨੂੰ ਇਹ ਦੱਸੋ, ਬੜੀ ਹੈਰਾਨੀ ਹੋਈ ਹੈ ਕਿ ਬੁਢਾਪਾ ਪੈਨਸ਼ਨ ਨਹੀਂ ਤੁਹਾਡੀ ਲਾਈ, ਨਾ ਕੋਈ ਹੋਰ ਸਹੂਲਤ ਮਿਲੀ ਆ, ਨਾ ਆਟਾ ਦਾਲ ਮਿਲਦਾ ਵਾ, ਤੇ ਫਿਰ ਰੋਜੀ ਰੋਟੀ ਕਿਵੇਂ ਚੱਲਦੀ ਤੁਹਾਡੀ?
ਰੋਟੀ ਉਹ ਵੇ ਬੈਠਾ ਜਿਹੜਾ ਬਾਦਲ ਛੱਡ ਗਿਆ ਸਾਡੇ ਜੋਗੀ ਰੋਟੀ। ਅਸੀਂ ਉੱਥੋਂ ਸਵੇਰੇ ਮੰਗ ਲੈਂਦੇ ਹਾਂ, ਸ਼ੂਗਰ ਆ, ਦਵਾਈ ਖਾ ਲੈਂਦੇ ਹਾਂ, ਮੰਗ ਕੇ ਲਿਆ ਕੇ ਤੇ ਖਾ ਲੈਂਦੇ ਹਾਂ, ਤੇ ਮੁੜ ਕੇ ਕੋਈ ਨਹੀਂ ਇੱਥੇ ਸਾਨੂੰ ਪੁੱਛਦਾ।
ਤੇ ਹੁਣ ਵੀ ਵੋਟਾਂ ਚੱਲਣ ਡੀਆਂ, ਹੁਣ ਆਉਂਦੇ ਤੁਹਾਡੇ ਤਾਈਂ ਪਹੁੰਚਦੇ ਨੇ? ਹਾਂ,
ਨਾ ਸਾਡੇ ਨਾਲ ਸਾਨੂੰ ਕੀ ਇਹਨਾਂ ਨੇ ਕਰਨਾ? ਅਸੀਂ ਰਹਿਣਾ ਹੀ ਦਰਬਾਰ ਸਾਹਿਬ 'ਚ ਆ ਤੇ ਹਾਂ ਅਸੀਂ ਕੀ ਕਰਨੀਆਂ ਪਾਰਟੀਆਂ।
ਤੇ ਵੋਟ ਪਾਉਣੀ ਨਹੀਂ ਹੁਣ?
ਨਾ, ਮੈਂ ਨਹੀਂ ਵੋਟ ਪਾਉਣੀ।
ਤੇ ਧੀਆਂ ਪੁੱਤ ਤੁਹਾਡੇ?
ਧੀਆਂ ਪੁੱਤ ਮੇਰਾ ਕੋਈ ਹੈ ਹੀ ਨਹੀਂ। ਉਹ ਪੁੱਛ ਲਾ ਮੇਰੇ ਮੁੰਡੇ ਨੂੰ, ਮੈਨੂੰ ਬਾਬਾ ਸਾਹਿਬ ਆ ਮੇਰਾ ਜਿਹੜਾ ਮੈਨੂੰ ਰੋਟੀ ਦਿੰਦਾ। ਬੰਦਾ ਕੋਈ ਨਹੀਂ ਕਿ ਬੰਦੇ ਦਾ ਆਸਰਾ ਕਿਸੇ ਨੂੰ।
ਤੇ ਮਾਤਾ ਕਿਹੋ ਜਿਹੀ ਸਹੂਲਤ ਚਾਹੀਦੀ ਤੁਹਾਨੂੰ, ਦੱਸੋ ਥੋੜ੍ਹਾ ਜਿਹਾ ਸਾਨੂੰ।
ਦੇ ਹਾਂ ਦੋ ਦੋ ਚਾਰ ਚਾਰ ਮਰਲੇ ਥਾਂ ਬਣਾ ਕੇ ਤੇ ਅਸੀਂ ਵੀ ਕਿਤੇ ਟਿਕਾਣੇ ਤੇ ਬਈਏ। ਅਸੀਂ ਆਖੇ ਵੀ ਵੋਟਾਂ ਪਾਉਣੀਆਂ ਨੇ ਯਾਰ, ਹਰ ਵੋਟਾਂ ਨਾ ਕੋਈ ਪਾਵੇਗਾ ਤਾਂ ਲੱਖ ਲਾਮਤੀ ਇਹਨਾਂ ਦੇ ਜੀਣ ਦਾ ਤੇ ਮਰਨ ਦਾ। ਕੋਈ ਕਰੇ ਤੇ ਸਹੀ।
ਕੋਈ ਨਹੀਂ ਮਾਤਾ ਜੀ, ਜਿੱਥੇ ਤੁਹਾਡੀ ਸੁਣਵਾਈ ਹੋਣੀ ਆ, ਬਾਬਾ ਰਾਮਦਾਸ ਜੀ, ਗੁਰੂ ਰਾਮਦਾਸ ਜੀ ਦੇ ਘਰ ਤੁਸੀਂ ਰੋਜ਼ਾਨਾ ਆਉਂਦੇ, ਉੱਥੇ ਸੁਣਵਾਈ ਹੋ ਜਾਣੀ। ਜੇ ਲੀਡਰ ਨਾ ਵੀ ਸੁਣਨਗੇ, ਉੱਥੇ ਰੋਟੀ ਮਿਲਦੀ ਰਹਿਣੀ ਹੈ।
ਉਹ ਤੇ ਹਰ ਕਿਸੇ ਦੀ ਸੁਣਦਾ ਫਿਰ। ਆ ਲੀਡਰ ਨਹੀਂ ਮਾਮੇ ਸੁਣਦੇ। ਲੀਡਰ ਮੈਂ ਤੈਨੂੰ ਪਹਿਲੋਂ ਆਖਿਆ ਭਈ ਅਸੀਂ ਜਾਂਦੇ ਹਾਂ, ਕਿਸੇ ਦਾ ਕੋਈ ਕੰਮ ਹੋਵੇ ਜਾਈਏ, ਭਾਜੀ ਬੂਹਾ ਖੜਕਾਈ ਦਾ ਭਾਜੀ ਤੇ ਭਾਜੀ ਹੋਰੀ ਛੇਦੇ ਬੀਬੀ ਤੋਂ ਡਰਦੇ ਬੋਲੇ ਬੂਹੇ ਓਹਲੇ ਹੋ ਜਾਂਦਾ ਵਾ। ਤੇ ਬੀਬੀਆਂ ਅਸੀਂ ਥੱਲੇ ਬੈਠੀਆਂ, ਸਾਡੇ ਵਰਗਿਆਂ ਗਰੀਬਾਂ ਨੂੰ ਰੈਲੀਆਂ ਕੱਢਦੇ ਨੇ ਤੇ ਝੰਡੇ ਫੜਾ ਦਿੰਦੇ। ਆਪਣੀ ਬੁੱਢੀ ਆਸੀ ਥੱਲੇ ਬੈਠੀ, ਆਪਣੀ ਨੀ ਕੱਢੇ ਧੁੱਪੇ, ਪਤਾ ਤੇ ਲੱਗੇ।
ਮਜ਼ਾ ਉਸ ਪਾਰਟੀ ਦਾ ਵਾ ਜਿਹੜੀ ਨਾਲ ਆਪ ਹੋ ਕੇ ਤੁਰੇ, ਠੀਕ ਹੈ ਨੀ?
ਠੀਕ ਹੈ, ਬਹੁਤ ਬਹੁਤ ਧੰਨਵਾਦ।
ਤੇ ਜਿਨ੍ਹਾਂ ਨੇ ਆਪ ਬਹਿ ਜਾਣਾ ਉਹਨਾਂ
ਤਾਂ ਜ਼ਰੂਰ ਜੀ, ਵੋਟਰ ਜਿਹੜੇ ਨੇ ਸਹੂਲਤਾਂ ਜਿਹੜੀਆਂ ਚਾਹੁੰਦੇ ਨੇ ਉਹ ਨਹੀਂ ਮਿਲਦੀਆਂ, ਪਰ ਜਿਵੇਂ ਦੇ bebe ਸਾਡੀ 60 ਸਾਲ ਦੀ ਉਮਰ ਹੈ, ਪਰ ਕਹਿੰਦੇ ਕਿ ਮੇਰੀ ਬੁਢਾਪਾ ਪੈਨਸ਼ਨ ਵੀ ਨਹੀਂ ਹੈ। ਜਵਾਨ ਦੱਸਦੇ ਨੇ ਤੁਹਾਨੂੰ ਪੈਨਸ਼ਨ ਲਾਉਂਦੇ ਨਹੀਂ ਤੁਹਾਡੀ?
ਹਾਂ, ਮੇਰੇ ਪਿੰਡ ਦੇ ਜਵਾਨ ਦੱਸਦੇ ਆਂਦੇ ਜਵਾਨ ਆ ਤੂੰ। ਮੈਂ ਕਿਹਾ ਨਾ ਲਾਓ, ਮਰ ਜਾਓ ਪਰਾਂ, ਇਹੋ ਹੀ ਮਕਾਨ ਤੁਹਾਡੀ ਉੱਤੇ ਪੈ ਜੇ।
ਤਾਂ ਜ਼ਰੂਰ ਜੀ, ਮਾਤਾ ਜੀ ਦਾ ਦਰਦ ਜਿਹੜਾ ਬਿਆਨ ਕੀਤਾ ਮਾਤਾ ਜੀ ਨੇ ਕਿ ਬੜੀਆਂ ਵੋਟਰ ਆਏ ਨੇ, ਬੜੀਆਂ ਸਰਕਾਰਾਂ ਆਈਆਂ, ਕਿਸੇ ਨੇ ਆਮ ਜਨਤਾ ਦੀ ਸੁਣਵਾਈ ਨਹੀਂ ਕੀਤੀ। ਤੇ ਇਹ ਮਾਤਾ ਜੀ ਜਿਹੜੀ ਕਿ ਰੋ ਰੋ ਕੇ ਆਪਣਾ ਦਰਦ ਬਿਆਨ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਆਮ ਲੀਡਰਾਂ ਨੂੰ ਚਾਹੀਦਾ ਕਿ ਇਹਨਾਂ ਆਮ ਜਨਤਾ ਦੀ ਸੁਣਵਾਈ ਹੋਣੀ ਚਾਹੀਦੀ ਹੈ। ਆਪ ਤਾਂ ਵੱਡੇ ਵੱਡੇ ਏਸੀ ਵਾਲੇ ਜਿਵੇਂ ਮਾਤਾ ਦੀ ਰੂਮਾਂ ਦੇ ਵਿੱਚ ਬੈਠ ਜਾਂਦੇ ਨੇ ਤੇ ਜਨਤਾ ਜਿਹੜੀ ਬਾਹਰ ਧੁੱਪ ਦੇ ਵਿੱਚ ਰਹਿੰਦੀ ਹੈ। ਇਹ ਆਮ ਜਨਤਾ ਦੀ ਫਰਿਆਦ ਹੈ, ਆਮ ਜਨਤਾ ਦੀ ਫਰਿਆਦ ਉਹਨਾਂ ਲੀਡਰਾਂ ਤਾਈਂ ਪਹੁੰਚਣੀ ਚਾਹੀਦੀ ਹੈ।